ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਤੇ ਅੱਜ ਸਾਡੇ ਪਿਆ ਹੋਇਆ ਪਿੰਡ 'ਚ ਪੰਗਾ। ਜਿੰਨਿਆਂ ਕੋਲ ਪੰਚਾਇਤੀ ਜਗ੍ਹਾ, ਉਹ ਸਾਰੀਆਂ ਜਗ੍ਹਾ ਜਿਹੜੀਆਂ ਉਹ ਖਾਲੀ ਕਰਾਉਂਦੇ ਆ। ਤੇ ਸਾਡੇ ਬੁੜੇ ਬੁੜੀਆਂ ਨੇ ਜਗ੍ਹਾ ਜਿੰਨੀ ਸੀ ਦਾਨ ਤਾਂ ਬਹੁਤ ਕੀਤੀ ਆ, ਪਰ ਉਹ ਦਾਨ ਦੇ ਵੰਡੇ ਜਿਹੜੀ ਥੋੜ੍ਹੀ ਬਹੁਤੀ ਪੰਚਾਇਤੀ ਜਗ੍ਹਾ ਪਹਿਲਿਆਂ ਟਾਈਮਾਂ ਵਿੱਚ ਲਈ, ਨਾ ਉਹਨਾਂ ਦੀਆਂ ਕੋਈ ਰਜਿਸਟਰੀਆਂ, ਨਾ ਕੁਛ ਹੋਰ, ਤੇ ਹੁਣ ਉਹ ਪੈਂਦੇ ਆ ਪੰਗੇ। ਦੇਖਦੇ ਆ ਸਾਡੀ ਜਿਹੜੀ ਜਗ੍ਹਾ ਵਾ, ਥੋੜ੍ਹੀ ਬਹੁਤੀ ਜ਼ਮੀਨ ਆ, ਉਹ 'ਚੋਂ ਕਿੰਨੀ ਜ਼ਮੀਨ ਜਿਹੜੀ ਉਹ ਪੰਚਾਇਤੀ ਜਗ੍ਹਾ 'ਚ ਆਉਂਦੀ ਆ। ਇਹ ਲੱਗਾ ਹੋਇਆ, ਮਨਵੀਰ ਦੱਸੂਗਾ ਹੁਣ। ਅੱਛਾ, ਆਹ ਪੋਲ ਲਾ ਗਏ ਆ, ਹਨਾ? ਹਾਂ, ਇਹਦੇ ਤੋਂ ਲੈ ਕੇ
ਉਹ ਸਿੱਧਾ ਉੱਥੇ ਵੀ ਇੱਕ ਰਾਹ, ਉਹ ਖੂੰਜਾ ਉੱਥੇ ਪੈਂਦਾ, ਉਹ ਜਿਹੜਾ ਹੈਗਾ ਨਾ।
ਨਹੀਂ, ਨਹੀਂ, ਜਿਹੜੀ ਆਹ ਵਾਲੀ ਜ਼ਮੀਨ ਆ, ਇਹ ਤਾਂ ਤਲਵੰਡੀ ਵਾਲਿਆਂ ਕੋਲ ਆ। ਨਹੀਂ ਸੱਚ, ਇਹ ਉਹਨਾਂ ਕੋਲ ਹੋਣਾ ਕੋਈ ਆਹ ਵਾਲੀ, ਹਨਾ? ਅੱਛਾ, ਇਹ ਵੀ ਵਿੱਚ ਆਉਂਦੀ ਕਿੰਨੀ?
ਇਹਦੇ ਵਿੱਚ ਉਹ ਉੱਥੇ ਆਉਂਦਾ ਆ ਖੂੰਜਾ, ਉਹ ਪੋਲ ਦਿਖਦਾ ਨਾ ਬਿਜਲੀ ਵਾਲਾ।
ਹਾਂ, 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 ਮਤਲਬ ਕਿ 10-10 ਫੁੱਟ ਤਕਰੀਬਨ।
10 ਨਹੀਂ ਆ।
10 ਤੋਂ ਜ਼ਿਆਦਾ ਹੀ ਆ, 25 ਫੁੱਟ ਆ ਲੱਗਦਾ ਨਾ।
25-30 ਫੁੱਟ ਦੀ ਚੌੜਾਈ ਆ।
ਚੌੜਾਈ 25-30 ਫੁੱਟ।
ਬਾਅਦ ਚ ਇੱਥੋਂ ਤਿਰਛਾ ਜਾਂਦਾ ਰਾਹ।
ਅੱਛਾ, ਇੱਥੋਂ ਮਤਲਬ ਕਿ ਆਪਣੇ ਪੂਰਾ ਐਦਾਂ ਚੌਰਸ ਨਹੀਂ, ਤਿਰਛਾ ਜਾਣਾ, ਹਨਾ? ਅੱਛਾ, ਇਹ ਤਿਰਛਾ, ਐਦਾਂ ਤਿਰਛਾ ਜਾਂਦਾ, ਹਨਾ? ਹਾਂ, ਠੀਕ ਆ, ਠੀਕ ਆ। ਐਦਾਂ ਤਿਰਛਾ। ਇਹ ਜੀ ਰਾਹ ਵਾ ਸਾਡੇ ਜਿੱਦਾਂ ਸਮਾਧਾਂ ਦੇ ਪਿੱਛੇ, ਜਿਹੜਾ ਕਿ ਛੱਪੜ ਨੂੰ ਜਾਂਦਾ। ਮਨੀ, ਇਹ ਦੇਖੀਂ ਕੋਈ ਹੋਵੇ ਨਾ ਜਾਨਵਰ ਜੂਨਵਰ ਤੂੰ। ਹਾਂ, ਅੱਛਾ, ਇਹ ਵਾਲਾ ਜਿਹੜਾ ਰਾਹ ਐਦਾਂ ਇੱਥੇ ਫੇਰ ਤਾਂ ਬਹੁਤ ਆਉਂਦਾ ਥਾਂ ਵਿੱਚ ਆਪਣਾ, ਹਨਾ?
ਉਹ ਲੱਗਾ ਪੋਲ, ਉਹ ਵਾਲਾ।
ਮੈਨੂੰ ਨਹੀਂ ਇੱਥੋਂ ਦਿਖਦਾ ਪੋਲ। ਹੋਊਗਾ ਮਤਲਬ ਗਾਂਹ ਵਾ ਪੋਲ।
ਉਹਦੇ ਸਾਹਮਣੇ।
ਠੀਕ ਹੈ, ਉਧਰ, ਉਧਰ ਹੀ ਨਾਲੇ ਵਾਲੇ।
ਆਹ ਤੇ ਲੱਗਾ।
ਹਾਂ, ਉਹ ਵਾਲਾ, ਹਾਂ। ਅੱਛਾ, ਉਧਰ ਨੂੰ ਆ ਤਿਰਛਾ। ਆਹ ਨਹੀਂ ਆਉਂਦਾ ਵਿੱਚ ਇੰਨਾ?
ਆਉਂਦਾ ਆ।
ਆਹ ਵਾਲਾ? ਇਹ ਰਾਹ?
ਆਉਂਦਾ।
ਆਹ ਵਾਲਾ?
ਇੱਥੋਂ ਸਿੱਧਾ, ਆਹ ਵਾਲੀ ਥਾਂ ਤੋਂ ਇੱਥੋਂ ਜਾਣਾ ਵਾ।
ਆਹ ਸਾਰਾ ਹੀ ਆਉਂਦਾ। ਕਈਆਂ ਨੇ ਤੇ ਰੌਲੇ ਚੰਗੇ ਪਾਉਣੇ, ਜਿਨ੍ਹਾਂ ਕੋਲ ਕਿੱਲੇ ਕਿੱਲੇ ਵਲੇ ਹੋਏ ਆ ਨਾ, ਹਨਾ ਮਨੀ?
ਨਹੀਂ।
ਹਾਂ।
ਉਹਨਾਂ ਕੋਲ ਜੇ 2 ਕਿੱਲੇ ਚਲੇ ਜਾਣ, ਉਹਨਾਂ ਕੋਲ ਪਤਾ ਵੀ ਵਾਧੂ ਜ਼ਮੀਨ ਬਚਦੀ ਆ।
ਪਰ ਇੱਕ ਗੱਲ ਤੇ ਹੈ, ਜੇ ਪਿੰਡ ਦਾ ਵਿਕਾਸ ਚਾਹੀਦਾ ਤਾਂ ਫੇਰ ਜਿਹੜੀ ਉਹ ਅੱਛਾ, ਇਹ ਆਪਣੇ ਇੰਨਾ ਹਾਲ ਵਿੱਚ ਆਇਆ ਸਮਾਧਾਂ ਦਾ।
ਆਹ ਨਿਸ਼ਾਨੀ ਆ।
ਆਹ ਇੱਕ ਬਾਥਰੂਮ।
ਹਾਲ ਵਿੱਚ ਤੇ ਉਧਰ ਬਾਹਰਲੇ ਪਾਸੇ ਬਾਕੀ।
ਹਾਂ, ਹਾਂ, ਆਹ ਸਾਰਾ ਹੀ, ਇਹ ਸਾਰਾ ਹੀ ਜੀ ਆ ਗਿਆ ਵਿੱਚ ਪੰਚਾਇਤੀ ਜ਼ਮੀਨ ਦੇ। ਕੋਈ ਆਵਾਜ਼ਾਂ ਮਾਰਦਾ ਮਨੀ ਕੋਈ ਇੱਧਰ?
ਹਾਂਜੀ।
ਆਹ ਤਾਂ ਰਹਿ ਗਿਆ ਬਾਹਰ, ਆਹ ਵਾਲੀ ਚੀਜ਼ ਤਾਂ ਬਾਹਰ ਚਲੇ ਗਿਆ ਵਾ।
ਬਾਹਰ ਮਤਲਬ ਆਹ ਵਾਲਾ ਇੰਨਾ ਥਾਂ?
ਇੰਨਾ ਥਾਂ ਬਾਹਰ ਉੱਧਰ, ਆਹ ਜਿਹੜੀ ਕੰਧ ਆ, ਆਹ ਵਾਲਾ ਕੋਨਾ।
ਆਹ ਵੀ ਵਿੱਚੇ ਹੀ ਲੈ ਕੇ ਆਏ ਸਾਰਾ ਇੱਧਰੋਂ?
ਨਾ।
ਹਾਂ।
ਆਹ ਉਹ ਕੋਨਾ ਦੇਖਦੇ ਆ, ਉੱਤੋਂ ਸਿੱਧਾ ਜਾਣਾ।
ਆ ਜਾਓ। ਜ਼ਿਆਦਾ ਜਿਹੜੀ ਉਹ ਜ਼ਮੀਨ ਆ ਨਾ, ਜੇ ਜ਼ਿਆਦਾ ਦੋ ਦੋ ਖੇਤ ਆ ਜਿਨ੍ਹਾਂ ਦੇ ਨਾ, ਉਹਨਾਂ, ਚੱਲ ਸਾਡੇ ਤਾਂ ਕੁਛ ਹੀ ਆ।
ਇੱਕ ਉਹ
ਕਹਿੰਦਾ ਸੀ, ਤੂੰ ਅੱਜ ਚੁੱਪ ਕਰ, ਤਾਂ ਸਵੇਰੇ ਗੱਲ ਕਰਾਂਗੇ।
ਪਟੇ ਤੇ?
ਛੱਪੜ ਆ ਤੇ 47 ਆਊਗਾ ਆਪਣਾ।
ਫੇਰ ਤਾਂ
ਵੱਢੇ ਆ, ਉਹ ਮੇਰੇ ਕੋਲ ਚੱਕ ਨਹੀਂ ਹੋਏ, ਉਹ ਚੱਕ ਕੇ ਮਸ਼ੀਨ ਦੇ ਪਿੱਛੇ ਰੱਖ ਦੇ। ਉਹ ਸਵੇਰ ਨੂੰ ਜ਼ਿਆਦਾ ਤੇਲ ਪੈ ਜਾਣੀ ਸੀ, ਮਿੱਟੀ ਲੱਗਣੀ, ਤਾਂ ਮੈਂ ਵੱਢੇ ਆ।
ਆਹੋ।
ਬਾਕੀ ਫਿਰ ਦੇਖੀ ਜਾਊਗੀ ਸ਼ਾਮ ਨੂੰ, ਇੰਨੇ ਕੁ ਸਵੇਰ ਨੂੰ ਕੁਤਰ ਜਾਣ ਲੱਗਾ ਕੁਤਰ ਜਾਈਂ।
ਠੀਕ ਆ।
ਮਨੀ, ਦੱਸ ਹੁਣ ਤੇਰੇ ਕੀ ਵਿਚਾਰ ਆ ਉਹਦੇ ਬਾਰੇ? ਓਏ ਗੰਗਾ, ਦੱਸੋ ਜੀ, ਮਨੀ ਦੇ ਵਿਚਾਰ ਸੁਣਦੇ ਆ, ਜ਼ਮੀਨ ਜਿਹੜੀ ਆ।
ਆਪਣੇ ਵਾਲੀ ਵੀ ਕਢਾਓਗੇ ਜਿਹੜੇ ਕਬਜ਼ੇ ਕੀਤੇ ਹੋਏ ਆ?
ਆਹੋ, ਮਤਲਬ ਕਿ ਨਾ ਸਾਡਾ ਤੇ ਇਹ ਬਾਬਾ ਜੀਵਨ ਦਾਸ ਜੀ ਦੇ ਨਾਂ ਦਾ ਡੇਰਾ ਜਿੱਦਾਂ ਇਹ ਸਾਡਾ, ਉਦਾਸੀ ਆਂ ਅਸੀਂ। ਤੇ ਸਾਡੇ ਨਾਂ ਤੇ ਮਤਲਬ ਕਿ ਜਿਹਨੂੰ ਕਹਿ ਦੋ ਪਿੰਡ ਵਿੱਚ ਕਈ ਥਾਂ ਤੇ ਜ਼ਮੀਨ ਜਿਹੜੀ ਉਹ ਬੋਲਦੀ ਆ। ਕੁਛ ਜ਼ਮੀਨਾਂ ਕਈਆਂ ਦੇ ਅੰਡਰ ਜਿਹੜੇ ਤੇ ਮਤਲਬ ਕਿ ਸਾਡੇ ਨਾਂ ਤੇ ਹਜੇ ਵੀ ਬੋਲਦੀਆਂ, ਪੁਰਾਣੇ ਬੁੜੇ ਬੁੜੀਆਂ ਨੇ ਜਿੱਦਾਂ ਉੱਦਾਂ ਹੀ ਦਿੱਤੀਆਂ ਹੋਈਆਂ, ਨਾ ਕੋਈ ਲਿਖਤੀ ਨਾ ਕੁਛ ਹੋਰ ਏਦਾਂ। ਤੇ ਪਿੰਡ ਵਿੱਚ ਵੀ ਇੱਕ ਦੋ ਜਗ੍ਹਾ ਏਦਾਂ ਦੀਆਂ ਆ ਤੇ ਜਿਹੜੀਆਂ ਹਜੇ ਵੀ ਸਾਡੇ ਨਾਂ ਤੇ ਬੋਲਦੀਆਂ। ਤੇ ਸੋ ਸਾਡੀ ਸੋਚਣੀ ਇਹ ਆ ਵੀ ਜੇ ਨਿਆਂ ਕਰਨਾ ਫਿਰ ਪੂਰੀ ਤਰ੍ਹਾਂ ਕੀਤਾ ਜਾਵੇ। ਪੂਰੀ ਤਰ੍ਹਾਂ ਮੀਨਜ਼ ਕਿ ਵੀ ਜੇ ਸਾਡੀ ਜ਼ਮੀਨ ਹੈ ਜਿੰਨੀ ਪੰਚਾਇਤੀ 'ਚ ਆਉਂਦੀ ਆ, ਇਹ ਦੇ ਦੇਣੀ ਅਸੀਂ। ਕੋਈ ਲੜਾਈ ਝਗੜਾ ਨਹੀਂ ਕਰਨਾ, ਕੋਈ ਕੁਛ ਨਹੀਂ, ਕਿਉਂਕਿ ਪਿੰਡ ਦਾ ਜਿਹੜਾ ਵਿਕਾਸ ਆ ਕੁਛ ਹੋਣਾ ਚਾਹੀਦਾ ਉਹਦੇ ਵਿੱਚ। ਕੋਈ ਵੀ ਆਪਾਂ ਨੂੰ ਇੱਦਾਂ ਲੱਤ ਜਿਹੜੀ ਉਹ ਨਹੀਂ ਅੜਾਉਣੀ ਚਾਹੀਦੀ, ਕਿਉਂਕਿ ਜੇ ਹੋਣ ਲੱਗਾ ਮਨੀ ਹੈ ਨਾ, ਤਾਂ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਮਤਲਬ ਕਿ ਜਿਹਦੀ ਜਿਹਦੀ ਜ਼ਮੀਨ ਆਉਂਦੀ, ਜੇ ਉਹਨਾਂ ਕੋਲੋਂ ਛੁਡਾਉਂਦੇ ਆ, ਸਾਡੀ ਤਾਂ ਕੁਛ ਵੀ ਨਹੀਂ ਆਉਂਦੀ, ਐਵੇਂ ਇੱਕ ਅੱਧਾ ਮਰਲਾ ਹੀ ਹੋਣਾ, ਇੱਕ ਦੋ ਤਿੰਨ ਮਰਲੇ। ਮਨੀ, ਆਪਣੇ ਕਿੰਨੇ ਦੋ ਤਿੰਨ ਮਰਲੇ ਆਉਂਦੇ ਆ ਉਹ ਵਾਲੀ ਜ਼ਮੀਨ? ਤਿੰਨ ਮਰਲੇ ਮਤਲਬ ਕਿ ਜਿੱਦਾਂ ਸਾਡੇ ਜ਼ਮੀਨ ਦੇ ਉਹਦੇ ਵਿੱਚ ਆਉਂਦੇ ਆ, ਤੇ ਪਰ ਕਈਆਂ ਦੇ ਤਾਂ ਕਿੱਲੇ ਕਿੱਲੇ ਆਉਂਦੇ, ਕਿੰਨੇ ਕਿੱਲੇ ਹਨਾ ਮਨੀ? ਕਈਆਂ ਦੇ ਤਾਂ, ਓਏ ਭੱਬੂ, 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 ਕੁਤੜਾ ਸੀ। ਕਈਆਂ ਦੇ ਤਾਂ ਕਿੰਨੇ ਕਿੰਨੇ ਕਿੱਲੇ ਆਉਂਦੇ ਆ, ਤੇ ਸਾਡੇ ਤੇ ਹੈ ਵੀ ਕੁਛ ਨਹੀਂ ਹਜੇ ਜ਼ਮੀਨ ਜਿਹੜੀ ਵਿੱਚ ਆਉਂਦੀ। ਤੇ ਸਾਡਾ ਮੰਨਣਾ ਇਹ ਆ, ਫਿਰ ਅਸੀਂ ਵੀ ਫਰਦਾਂ ਕਢਾਈਏ, ਫਰਦਾਂ ਕਢਾ ਕੇ ਫੇਰ ਅਸੀਂ ਦੇਖੀਏ ਵੀ ਕਿਹੜੀ ਕਿਹੜੀ ਜਗ੍ਹਾ ਜਿਹੜੀ ਉਹ ਸਾਡੇ ਨਾਂ ਤੇ ਬੋਲਣ ਡਈ ਆ, ਵੀ ਜਿਹੜੀ ਹਜੇ ਵੀ ਸਾਡੇ ਨਾਂ ਤੇ ਆ, ਜਿਨ੍ਹਾਂ ਦੀ ਕੋਈ ਕਾਗਜ਼ੀ ਕਾਰਵਾਈ ਨਹੀਂ ਹੋਈ ਹੋਈ, ਮੀਨਜ਼ ਕਿ ਅਗਲੇ ਦੇ ਨਾਂ ਜਿਹੜੀ ਉਹ ਨਹੀਂ ਚੜ੍ਹੀ ਹੋਈ, ਹਜੇ ਵੀ ਸਾਡੇ ਨਾਂ ਤੇ ਹੀ ਆ। ਤੇ ਵਿੱਚ ਵੀਡੀਓ ਕਾਲ ਆਉਂਦੀ ਤੇਰੇ ਡੈਡੀ ਦੀ। ਤਾਂ ਫੇਰ ਅਸੀਂ ਵੀ ਉਹ ਵਾਲੀ ਛੁਡਾ ਕੇ, ਉਹ ਸੌਰੀ, ਸਾਰੀ ਚੈੱਕ ਕਰਕੇ ਵੀ ਕਿਹੜੀ ਕਿਹੜੀ ਕਿੱਥੇ ਸਾਡੇ ਨਾਂ ਤੇ ਬੋਲਦੀ ਆ, ਤੇ ਫੇਰ ਸਰਪੰਚ ਨਾਲ ਪਹਿਲਾਂ ਗੱਲ ਕਰਾਂਗੇ। ਜੇ ਤੇ ਬਿਨਾਂ ਕਿਸੇ ਰੌਲੇ ਤੋਂ ਉਹ ਵੀ ਕਹਿੰਦਾ ਹੋਊ ਵੀ ਹਾਂ, ਇਹਨਾਂ ਦੀ ਜਗ੍ਹਾ ਛੱਡ ਦਿਓ ਜਿੱਥੇ ਜਿੱਥੇ ਹੈਗੀ ਆ, ਫੇਰ ਤਾਂ ਠੀਕ ਆ। ਫੇਰ ਨਹੀਂ ਤਾਂ ਕੇਸ, ਫੇਰ ਅਸੀਂ ਵੀ ਪੰਗਾ ਲੈ ਕੇ ਦੇਖ ਲਾਂਗੇ, ਕੇਸ ਕਰ ਦਾਂਗੇ ਵਕੀਲ ਕਰਕੇ। ਕਿਉਂਕਿ ਜੇ ਨਿਆਂ ਹੋਣਾ ਚਾਹੀਦਾ ਤਾਂ ਸਾਰਿਆਂ ਨਾਲ ਹੋਣਾ ਚਾਹੀਦਾ, ਹੈ ਨਾ ਮਨੀ? ਫੇਰ ਏਦਾਂ ਨਹੀਂ ਕੱਲਾ ਵੀ ਉਹਨੂੰ ਕੀ ਕਹੀਦਾ ਵੀ ਲੋਕਾਂ ਦੇ ਅੰਡਰ ਜਿਹੜੀ ਜ਼ਮੀਨ ਉਹ ਕਢਾ ਲਓ। ਮਤਲਬ ਸਾਡੇ ਕੋਲੇ ਵੈਸੇ ਵੀ ਅੰਡਰ ਆਪਣੇ ਜਿਹੜੀ ਜ਼ਮੀਨ ਆ, ਸਾਡੇ ਅੰਡਰ ਜਿਹੜੀ ਜ਼ਮੀਨ ਆਈ ਨਾ ਪੰਚਾਇਤੀ ਜਗ੍ਹਾ ਦੇ ਵਿੱਚ, ਉਹ ਪੁਰਾਣੇ ਬੁੜੇ ਬੁੜੀਆਂ ਜ਼ਬਾਨ ਦੇ ਪੱਕੇ ਹੁੰਦੇ ਸੀਗੇ। ਉਸ ਟਾਈਮ ਤੇ ਲਿਖਤੀ ਗੱਲਾਂ ਲੋਕ ਨਹੀਂ ਸੀ ਕਰਦੇ ਇੰਨੀਆਂ। ਉਹ ਜਿੱਦਾਂ ਜ਼ਬਾਨੀ ਇਹ ਜ਼ਮੀਨ ਇੱਧਰੋਂ ਡੇਰੇ ਦੀ ਲੈ ਲਈ ਸੀਗੀ ਤੇ ਜਿਹੜੀ ਇੱਧਰ ਸਕੂਲ ਨੂੰ 10 ਮਰਲੇ ਜਿਹੜੇ ਡੇਰੇ ਦੇ ਸੀ, ਉਹ ਛੱਡ ਦਿੱਤੇ ਗਏ ਸੀਗੇ। ਸੋ ਇਸ ਕਰਕੇ ਏਦਾਂ ਪੰਗੇ ਪਏ ਹੋਏ ਆ ਤੇ ਹੁਣ ਦੇਖਦੇ ਆ ਕੀ ਹੁੰਦਾ। ਸਹੀ ਕਿ ਨਹੀਂ? ਮਨੀ ਨੂੰ ਤਾਂ ਕਾਹਲੀ ਆ, ਫਰਦ ਕਢਾਈਏ, ਇਹ ਛੱਡੀਏ, ਜਿਹੜੀ ਆਪਣੀ ਨਹੀਂ ਗੀ ਉਹ ਵਲ ਲੈਣ, ਤੇ ਜਿਹੜੀਆਂ ਸਾਡੇ ਨਾਂ ਬੋਲਦੀਆਂ ਤੇ ਉਹ ਪਿੰਡ ਵਾਲੇ ਤਾਂ ਨਹੀਂ, ਫੇਰ ਸਰਪੰਚ ਉਹ ਸਾਨੂੰ ਛਡਾ ਦੇਵੇ ਬਿਨਾਂ ਕੇਸ ਕੀਤਿਆਂ।
ਪਹਿਲਾਂ ਜਿਉਂ ਦਾ ਜਨਮ ਹੋਇਆ, ਜਿਉਂ ਇੱਥੇ ਆਏ, ਏਦਾਂ ਹੀ ਕਾਰੋਬਾਰ ਚੱਲਦਾ ਰਿਹਾ। ਪੁਰਾਣੀ ਖੋਲੀ ਨਹੀਂ ਦੇਖੀ ਪਿੱਪਲ ਕੋਲ? ਹਾਂ। ਉਹ ਪਤਾ ਨਹੀਂ ਕਰਦੀ ਆ। ਸਾਰਾ ਪਿੰਡ ਉੱਥੇ ਨਹਾਉਂਦਾ ਹੁੰਦਾ ਸੀ, ਸਾਰਾ ਪਿੰਡ ਕੱਪੜੇ ਧੋਂਦਾ ਹੁੰਦਾ ਸੀ। ਤੇ ਇੱਥੋਂ ਪਾਣੀ ਹਲਟੀ ਹੁੰਦੀ ਸੀਗੀ। ਹਲਟੀ ਤੋਂ ਹੀ ਸਾਰੀਆਂ ਬੁੜੀਆਂ ਨੇ ਕੱਪੜੇ ਧੋਣੇ, ਨਹਾਉਣਾ ਧੋਣਾ ਸਾਰੇ ਪਿੰਡ ਨੇ। ਤੇ ਪਾਣੀ ਵੀ ਪੀਣ ਨੂੰ ਇੱਥੋਂ ਲੈ ਕੇ ਜਾਂਦੇ ਹੁੰਦੇ ਸੀ।
ਨਹੀਂ, ਜਿਹੜੀਆਂ ਸਮਾਧਾਂ ਸੀ ਪਹਿਲਾਂ, ਉਦੋਂ ਜਿਹੜਾ ਹਾਲ ਸੀਗਾ, ਆਹੋ। ਉਹ ਪਹਿਲਾਂ ਤਾਂ ਛੋਟਾ ਜਿਹਾ ਹੀ ਸੀ ਕਮਰਾ ਹੀ।
ਕਮਰਾ ਹੀ ਸੀ।
ਆਹੋ।
ਖਾਨਿਆਂ ਦਾ।
ਤੇ ਬਾਅਦ ਵਿੱਚ ਉਹ ਵੱਡਾ ਕੀਤਾ।
ਬਾਅਦ ਵਿੱਚ ਜਦੋਂ ਖੂਹ ਵਾਲੇ ਦੇ ਮੁੰਡਾ ਨਿਆਣਾ ਨਹੀਂ ਸੀ ਕੋਈ ਹੁੰਦਾ ਤਾਂ ਉਹ ਹੀ ਉਹਨਾਂ ਨੇ ਸੇਵਾ ਕੀਤੀ ਹੋ ਸਕਦੀ ਹਾਲ ਦੀ।
ਆਹੋ, ਪਰ ਕੀ ਪਤਾ ਉਸ ਟਾਈਮ ਤੇ ਜਿਹੜੀ ਜਗ੍ਹਾ ਵਾ ਉਹ ਮਿਣਤੀ ਗਿਣਤੀ ਕੀਤੀ ਨਹੀਂ ਹੋਣੀ, ਉਦਾਂ ਹੀ ਬਣਾ ਲਿਆ ਬਸ।
ਉਦੋਂ ਸਾਡੀ ਨਹੀਂ ਸੀ ਜ਼ਿੰਮੇਵਾਰੀ। ਆਹੋ, ਸਾਨੂੰ ਤਾਂ ਉਹ ਲਾਗੇ ਨਹੀਂ ਸੀ ਆਉਣ ਦਿੰਦਾ ਪੇ ਪੱਪੂ ਦਾ, ਤੇ ਆਪੇ ਹੀ ਉਹ ਪੈਸੇ ਧੇਲਾ ਉਹਨਾਂ ਕੋਲ ਲੈ ਕੇ ਆਪੇ ਕਰਦਾ ਰਿਹਾ। ਜੇ ਅਸੀਂ ਪੁੱਛਣਾ ਵੀ ਆ ਭਲਾ ਕਿੱਥੋਂ ਆਏ ਪੈਸੇ, ਤੇਲ ਭੇਜੇ, ਸਾਨੂੰ ਦੱਸਣਾ, ਸਾਨੂੰ ਕੀ ਜਿੱਥੋਂ
ਉਹੀ ਮਤਲਬ ਕਿ ਪੁਰਾਣੇ ਬੁੜੇ ਬੁੜੀਆਂ ਦਾ ਏਕਾ ਹੈ ਨਹੀਂ ਸੀ।
ਆਹੋ।
ਵੀ ਜਿਹਦਾ ਜੋ ਜੀ ਕਰਦਾ ਤੇ ਉਹ
ਸਾਡੇ ਹੱਥ ਤਾਂ ਹੁਣ ਰਕਮ ਆਉਣ ਲੱਗੀ ਕਰਦਾ, ਸਾਡੇ ਹੱਥ ਉਹ ਆਉਣ ਨਹੀਂ ਦਿੰਦਾ ਲੋਕਾਂ ਦੇ।
ਕਿ ਬੁੜਿਆਂ ਨੇ ਪੱਕੇ ਪੈਰੀਂ ਕੰਮ ਨਹੀਂ ਕੀਤਾ, ਬਸ ਉਦਾਂ ਹੀ ਲਿਖਤੀ, ਮਤਲਬ ਕਿ ਸਹੀ ਕੁਛ ਲਿਖ ਲਿਖਾਈਏ ਨਹੀਂ ਕੀਤੇ ਹੋਏ।
ਆਹੋ।
ਉਦਾਂ ਹੀ ਜ਼ਬਾਨਾਂ ਨਾਲ, ਪਰ ਉਦੋਂ ਜ਼ਬਾਨਾਂ ਵੀ ਪੱਕੀਆਂ ਹੁੰਦੀਆਂ ਸੀ ਨਾ।
ਪੱਕੀਆਂ ਹੀ।
ਪੱਕੀਆਂ ਜ਼ਬਾਨਾਂ ਵੀ ਹਰ ਕੋਈ ਆਪਣੀ ਜ਼ਬਾਨ ਤੇ ਰਹਿੰਦਾ ਹੁੰਦਾ ਸੀ।
ਹੁਣ ਇਹ ਖਲਾਰਾ ਤਾਂ ਪਾ ਲਿਆ, ਖਲਾਰਾ
ਉਹ ਲਾਗਲਾ ਪਿੰਡ, ਹੁਣ ਲਾਗਲੇ ਪਿੰਡ ਦੀ ਵੀ ਕਿੰਨੀ ਜ਼ਮੀਨ ਦੇ ਵਿੱਚ ਆਪਣੀ ਪਿੰਡ ਦੀ ਜ਼ਮੀਨ ਆਉਂਦੀ ਆ, ਫਿਰ ਲਾਗਲੇ ਪਿੰਡ ਦੇ ਨਾਲ ਵੀ ਵੈਰ ਪੈਣਾ ਇਹਨਾਂ ਦਾ।
ਆਹੋ।
ਫਿਰ ਦੋ ਪਿੰਡਾਂ ਦਾ ਹੀ ਵੈਰ ਬਣ ਜਾਣਾ।
ਜਿਹੜਾ ਕੋਈ ਸਰਪੰਚ ਬਣਦਾ ਸੀ, ਇੱਧਰ ਨੂੰ ਮੂੰਹ ਨਹੀਂ ਸੀ ਕਰਦਾ।
ਨਹੀਂ, ਇੱਕ ਗੱਲ ਤੇ ਸਹੀ ਵੀ ਆ, ਜਿਹੜਾ ਉਹ ਨਜਾਇਜ਼ ਕਬਜ਼ੇ ਉਹ ਛੁੱਟ ਜੂਗੇ। ਇੱਕ ਗੱਲ ਗਲਤ ਇਹ ਆ ਵੀ ਜੇ ਨਜਾਇਜ਼ ਕਬਜ਼ੇ ਛੁਡਾਉਣੇ ਆ, ਫਿਰ ਜਿਹੜੀ ਕਿਸੇ ਇਨਸਾਨ ਦੀ ਵੀ ਕਿਸੇ ਨੇ ਵਲੀ ਹੋਈ ਜ਼ਮੀਨ ਆ ਜਾਂ ਕੁਛ ਵੀ ਆ, ਜਿੱਦਾਂ ਹੁਣ ਆਪਣੀ ਥਾਂ ਥਾਂ ਨਾ ਬੋਲਦਾ ਜ਼ਮੀਨ ਆ, ਫਿਰ ਉਹ ਵੀ ਛੱਡ ਦੇਣੀ ਚਾਹੀਦੀ ਆ।
ਆਹੋ, ਏਦਾਂ ਨਹੀਂ ਨਾ ਕਰਦੇ।
ਹਾਂ, ਉਹ ਵੀ ਛੱਡ ਦੇਣੀ ਚਾਹੀਦੀ ਆ। ਆਹੋ। ਹੁਣ ਜਿੱਦਾਂ ਸਕੂਲ ਨੂੰ 10 ਮਰਲੇ ਬਾਪੂ ਕਹਿੰਦਾ ਉਦਾਂ ਹੀ ਦਿੱਤੇ ਹੋਏ ਆ।
ਆਹੋ।
ਉਹ ਨਾਂ ਨਹੀਂ ਕੀਤੇ ਹੋਏ, ਉਦਾਂ ਹੀ ਦਿੱਤੇ ਹੋਏ ਆ 10 ਮਰਲੇ।
ਹਾਂ, ਹੁਣ
ਜੇ 10 ਮਰਲੇ ਉਹ ਦਿੱਤੇ ਆ ਤੇ ਫੇਰ ਜੇ ਇੱਧਰੋਂ ਇਹਨਾਂ ਨੇ ਲੈਣੀ, ਫੇਰ ਉਹ 10 ਮਰਲੇ ਛੱਡ ਦੇਣ। ਕਿਉਂ ਮਨੀ, ਸਹੀ ਨਹੀਂ? ਹੈਨਾ?
ਇਹ ਤਾਂ ਬਹਿ ਕੇ ਇਹਨਾਂ ਦੇ ਘਰ ਜਾਣ ਗੁਰਦੇਵ।
ਹਾਂ।
ਉੱਥੇ ਜਾ ਕੇ ਉਹਦੇ ਨਾਲ ਗੱਲਬਾਤ ਬਾਪੂ ਕਰੇ ਵੀ ਕਿੱਦਾਂ ਕਰਦੇ ਆ ਹੁਣ ਤੁਸੀਂ। ਹੈਨਾ? ਪਹਿਲਾਂ ਉਹਦੀ ਸਲਾਹ ਲਵੇ ਤੇ ਨਾ ਕੋਈ ਸਰਪੰਚ ਕੁਛ ਕਰੂਗਾ, ਖਿਲਾਰੇ ਖਿਲਾਰਨੇ ਸੌਖੇ ਨਹੀਂ ਹੁੰਦੇ।
ਅੱਜ ਕੱਲ੍ਹ ਨਹੀਂ ਨਾ, ਇਹ ਨਹੀਂ ਨਾ ਸੋਚਦੇ ਗਾਂਹ ਆਉਣ ਵਾਲੀ ਜਿਹੜੀ ਪੀੜ੍ਹੀ ਇਹਨਾਂ ਵਰਗਿਆਂ ਦੀ, ਗਾਂਹ ਨਿਆਣਿਆਂ ਦੇ ਵੈਰ ਪੈਂਦੇ ਆ।
ਹਾਂ।
ਹੁਣ ਇੱਕ ਦੂਜੇ ਕੋਲ ਤਾਂ ਛੁਡਾਈ ਜਾਂਦੇ। ਹੁਣ ਆਪਣਾ ਪਿੰਡ ਇਦਾਂ ਦਾ ਵੀ ਇਹਦੇ ਵਿੱਚ ਹਰ ਇੱਕ ਜਾਤ ਰਹਿੰਦੀ, ਇਹ ਨਹੀਂ ਵੀ ਇੱਕ ਜਾਂ ਦੋ ਜਾਤਾਂ ਦੇ ਬੰਦੇ ਆ। ਆਪਣੇ ਪਿੰਡ ਜੱਟ ਵੀ ਆ, ਆਪਾਂ ਉਦਾਸੀਆਂ ਚ ਆਉਂਦੇ ਆ, ਬਾਹਮਣ ਵੀ ਆ, ਚਮਿਆਰ ਕਾਸਟ ਵੀ ਆ, ਮਜ਼੍ਹਬੀ ਸਿੱਖ ਵੀ ਆ, ਤਰਖਾਣ ਵੀ ਆ, ਸਾਰੇ ਹੀ ਆਉਂਦੇ ਆ ਆਪਣੇ ਪਿੰਡ 'ਚ ਹਰ ਇੱਕ ਕਾਸਟ ਆ। ਤੇ ਇਹਦੇ ਵਿੱਚ ਹੁਣ ਕਈ ਪਾਰਟੀ ਬਾਜ਼ੀਆਂ ਤੇ ਰੌਲੇ ਪੈ ਜਾਣੇ ਆ।
ਗੁਰਦੇਵ ਨੂੰ ਜਾ ਕੇ ਕਹੋ ਵੀ ਜਿਹੜਾ ਸਾਡਾ ਥਾਂ ਬੋਲਦਾ ਵੀ ਉਹਦਾ ਤੁਸੀਂ ਕੀ ਕਰਦੇ?
ਉਹੀ ਤਾਂ ਮੈਂ ਕਹਿੰਦੀ, ਇਹ ਮਤਲਬ ਲੜਾਈ ਝਗੜੇ ਵਾਲਾ ਨਹੀਂ ਕੰਮ ਕਰਨਾ ਚਾਹੀਦਾ। ਥਾਂ ਜੇ ਉਹ ਖਾਲੀ ਕਰਾਉਣਾ, ਫਿਰ ਸਮਾਧਾਂ ਦੇ ਮੋਹਰੇ ਸਕੂਲ ਆ ਤੇ ਸਕੂਲ ਨੂੰ 10 ਮਰਲੇ ਦਿੱਤੇ ਹੋਏ ਆ, ਫਿਰ ਉਹ ਸਕੂਲ ਚੋਂ ਜਿਹੜੇ ਸਾਡੇ 10 ਮਰਲੇ ਉਹ ਸਾਨੂੰ ਦੇ ਦੇਣ। 10 ਮਰਲੇ ਥਾਂ ਥੋੜ੍ਹਾ ਨਹੀਂ ਹੁੰਦਾ ਜੀ। ਕੀ ਨਿਬੜਦਾ ਇਹੋ। ਇੱਕ ਪਾਸੇ ਤੇ ਇਹ ਕੰਮ ਸਹੀ ਵੀ ਹੈ, ਦੂਜੇ ਪਾਸੇ ਕਿਸੇ ਨਾਲ ਉਹ ਨਹੀਂ ਹੋਣਾ ਚਾਹੀਦਾ ਜਿਹਨੂੰ ਕਹਿ ਦੋ ਅਨਿਆਏ। ਜੇ ਜ਼ਮੀਨਾਂ, ਚਲੋ ਇੱਕ ਗੱਲ ਵਧੀਆ, ਪਿੰਡਾਂ ਦੇ ਵਿਕਾਸ ਹੁੰਦੇ ਆ, ਪਰ ਜਿੱਥੇ ਕਿਸੇ ਪਿੰਡ ਵਾਲੇ ਦਾ ਨਜਾਇਜ਼ ਕਿਸੇ ਨੇ ਕਿਸੇ ਦੀ ਜਗ੍ਹਾ ਤੇ ਕੀਤਾ ਹੋਇਆ ਕਬਜ਼ਾ, ਤਾਂ ਉਹ ਵੀ ਖਾਲੀ ਹੋਣੇ ਚਾਹੀਦੇ। ਪੰਚਾਇਤੀ ਜਗ੍ਹਾ ਤੇ ਖਾਲੀ ਹੋਣੀ ਚਾਹੀਦੀ, ਜਿੱਥੇ ਪੰਚਾਇਤ ਤੇ ਕਾਸਟ ਵਿੱਚ ਨਹੀਂ ਲਿਆਉਣੀ ਚਾਹੀਦੀ, ਚਾਹੇ ਕਿਸੇ ਵੀ ਧਰਮ ਦਾ, ਕਿਸੇ ਵੀ ਕਾਸਟ ਦਾ ਬੰਦਾ। ਕਿਉਂ, ਸਹੀ ਕਿ ਨਹੀਂ ਮਨੀ? ਤੇ ਉਹਨਾਂ ਉਹ ਨਹੀਂ ਹੋਣਾ ਚਾਹੀਦਾ, ਅਨਿਆਏ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਬਰਾਬਰ ਰੱਖਣਾ ਚਾਹੀਦਾ। ਤੇ ਸੋ ਚਲੋ ਜੀ, ਆਪਣੇ ਤੇ ਇਹੀ ਵਿਚਾਰ ਆ, ਜੇ ਖਾਲੀ ਕਰਾਉਣੀ ਆ ਤਾਂ ਸਾਰਿਆਂ ਕੋਲ ਖਾਲੀ ਕਰਾਓ, ਤੇ ਜਿਨ੍ਹਾਂ ਦੀ ਹੋਰ ਪਾਸਿਆਂ ਤੇ ਨਿਕਲਦੀ ਆ ਤੇ ਫਿਰ ਉਹਨਾਂ ਦੀ ਵੀ ਛੁਡਾ ਕੇ ਦਿੱਤੀ ਜਾਵੇ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਇਸ ਵਲੌਗ the and. ਅੱਜ ਦੀ ਸਾਰੀ ਡਿਸਕਸ਼ਨ ਇੱਥੇ ਹੀ ਸੀਗੀ। ਤੇ ਫਿਰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ। ਤੇ ਕੱਲ੍ਹ ਨੂੰ ਅਸੀਂ ਜਾਣਾ ਜੀ ਪੇਕਿਆਂ ਦੇ, ਮੇਰੇ ਪੇਕਿਆਂ ਦੇ ਮੇਲਾ ਵਾ। ਅੱਗੇ ਮੈਂ 4 ਦਿਨ ਪਹਿਲਾਂ ਹੀ ਚੱਲ ਜਾਂਦੀ। ਮਨੀ ਦਾ ਬਾਬਾ ਦਾਦੀ ਉਹ ਰਹੂਗੇ ਘਰੇ, ਕਿਉਂਕਿ ਘਰ ਦੀ ਮਤਲਬ ਜ਼ਰੂਰੀ ਆ, ਅਸੀਂ ਖਾਲੀ ਨਹੀਂ ਕਰ। ਗੱਲ ਇਹ ਆ, ਗੱਡੀ ਪ੍ਰੱਬੇ ਕੇ ਘਰਾਂ ਕੋ ਪਾਰਕਿੰਗ ਆ, ਉੱਥੇ ਖੜੀ ਹੋਣੀ ਆ। ਫੇਰ ਉੱਥੋਂ ਤੁਰ ਕੇ ਦਾਦੀ ਨੂੰ ਜਾਣਾ ਪੈਣਾ, ਗੱਡੀ ਲੰਘਣ ਨਹੀਂ ਦਿੰਦੇ।
ਗੱਡੀ ਨਹੀਂ ਲੰਘਣ ਦਿੰਦੇ।
ਤੇ ਮੋਟਰਸਾਈਕਲ ਤੇ ਫਿਰ ਉਹਨਾਂ ਨੇ ਕਹਿਣਾ ਅਸੀਂ ਲੈ ਜਾਂਦੇ, ਉੱਤੇ ਦਾਦੀ ਤੇਰੀ ਨੇ ਬਹਿਣਾ ਨਹੀਂ।
ਨਹੀਂ, ਨਹੀਂ, ਮੈਂ ਨਹੀਂ ਜਾਣਾ ਹੈਗਾ, ਤੁਸੀਂ ਜਾਇਓ ਦੋਨੇ ਜਣੇ।
ਮੈਂ ਚੱਲਾਂ।
Okay, bye. ਹਾਂ, ਪ੍ਰਸ਼ਾਦ ਲੈ ਆਵਾਂਗੇ। ਤੇ ਦਾਦਾ ਦਾਦੀ ਰਹੂਗੇ ਜੀ ਘਰ, ਕਿਉਂਕਿ ਘਰ ਸੁੰਨਾ ਅਸੀਂ ਨਹੀਂ ਛੱਡੀਦਾ। ਤੇ ਜਿੱਥੇ ਮੰਮੀ ਹੁਣਾਂ ਦੀ ਲੋੜ ਹੁੰਦੀ, ਫਿਰ ਮੰਮੀ ਤੇ ਡੈਡੀ ਦੋਨੇ ਚੱਲ ਜਾਂਦੇ ਹੁੰਦੇ ਗੱਡੀ 'ਚ ਮਨਵੀਰ ਨਾਲ, ਫਿਰ ਮੈਂ ਰਹਿ ਲੈਂਦੀ ਹੁੰਦੀ ਘਰੇ। ਤੇ ਜਿੱਥੇ ਮੇਰੀ ਲੋੜ ਆ ਤਾਂ ਫਿਰ ਮੈਂ ਚੱਲ ਜਾਂਦੀ ਹੁੰਦੀ, ਦਾਦਾ ਦਾਦੀ ਘਰੇ। ਇੱਦਾਂ ਹੀ ਰਲ ਮਿਲ ਕੇ ਜਿੱਦਾਂ ਅਸੀਂ ਚਲੇ ਜਾਈਦਾ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਇਸ ਵਲੌਗ the and. ਉੱਥੋਂ ਦਾ ਵਧੀਆ ਜਿਹਾ ਵਲੌਗ ਬਣਾ ਕੇ ਪੇਕੇ ਘਰ ਦਾ ਫਿਰ ਦਿਖਾਵਾਂਗੇ ਪੇਕਾ ਘਰ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਜੀ ਇੱਕ ਨਵੇਂ ਵਲੌਗ ਦੇ ਨਾਲ।